Vlog guys, ਕਿਵੇਂ ਤੁਸੀਂ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਗਾਇਸ ਗਾਇਸ ਬੱਚਿਆਂ ਦੇ ਸਕੂਲ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਖੁੱਲ ਚੁੱਕੇ ਨੇ ਤੇ ਮੈਂ ਜਾ ਰਹੀ ਹਾਂ ਨੰਨਿਆਂ ਦੀ ਯੂਨੀਫਾਰਮ ਲੈਣ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬੱਚੇ ਕੁਲਚਾ ਲੈਣ ਲੱਗੇ ਨੇ, ਰਮਨੀਤ ਔਰ ਅਨੰਨਿਆ। ਕੁਲਚਾ ਦਵਾ ਕੇ ਇਹਨਾਂ ਨੂੰ ਅੰਦਰ ਕਰਨਾ ਤੇ ਫੇਰ ਹੀ ਗਾਇਸ ਮੈਂ ਜਾਊਂਗੀ। ਇਹਨਾਂ ਦੋਨਾਂ ਨੂੰ ਅੰਦਰ ਵਾੜਨਾ ਕੁਲਚਾ ਦਵਾ ਕੇ। ਕੁਲਚਾ ਲੈਣ ਲੱਗ ਗਏ ਨੇ ਤੇ ਰੋਬਿਨ ਧਿਆਨ ਰੱਖੀ ਅੱਛਾ ਇਹਨਾਂ ਦਾ। ਤੇ ਮੈਂ ਯੂਨੀਫਾਰਮ ਲੈ ਕੇ ਆਈ
ਹੈ ਕਿੱਥੇ ਨੰਨਿਆ?
ਆ ਬਾਹਰ ਹੀ ਆ, ਕੁਲਚਾ ਲੈਂਦੇ ਪਏ ਆ ਦੋਨੋਂ ਜਾਣੇ, ਠੀਕ ਹੈ।
ਠੀਕ ਹੈ।
ਤੇ ਸੋ ਗਾਇਸ ਸਕੂਲ ਓਪਨ ਹੋ ਗਏ ਨੇ ਤੇ ਬੱਚਿਆਂ ਦੇ ਨੰਨੂ ਦੀ ਡਰੈਸ ਲਈ ਨਹੀਂ ਸੀ ਹਲੇ ਤੱਕ ਅਸੀਂ, ਤੇ ਸੋ ਮੈਂ ਸੋਚਿਆ ਕਿ ਹੁਣ ਅੱਜ ਅਸੀਂ ਜਾ ਕੇ ਯੂਨੀਫਾਰਮ ਲੈ ਹੀ ਆਈਏ ਜਾ ਕੇ। ਜਾਮ ਦੇਖੋ, ਜਾਮ ਜਾਮ ਦੇਖੋ ਗਾਇਸ ਕਿੰਨਾ ਲੱਗਾ ਹੋਇਆ ਇੱਥੇ ਕੁਆਲਿਟੀ ਚੌਂਕ ਦੇ ਨੇੜੇ, ਜਿੱਧਰ ਅਸੀਂ ਡਰੈਸ ਲੈਣ ਜਾਣੀ। ਦੇਖੋ ਦੇਖੋ ਇੱਥੇ ਤਾਂ ਹਰ ਵਕਤ ਹੀ ਜਾਮ ਰਹਿੰਦਾ। ਸਾਈਡ ਸਾਈਡ ਤੋਂ ਜਾ ਰਹੀਆਂ ਵਾ। ਬਹੁਤ ਰਸ਼ ਹੁੰਦਾ ਇੱਥੇ।
ਇਹ ਸਕਰਟ ਯਸ਼ ਮੈਂ ਸਕਾਰਫ ਲਿਆ ਦੇ ਵੱਡਾ।
ਸਕਰਟ ਖੁੱਲੀ ਨਹੀਂ ਲੱਗ ਰਹੀ। ਨਹੀਂ, ਅੱਛਾ
ਨਹੀਂ, ਉਹ ਬੈਲਟ ਲੱਗ ਜਾਣੀ ਤੇ ਉਹ ਤਾਂ ਖੋਲ ਜਾਂਦੀ ਹੈ।
ਨਹੀਂ, ਠੀਕ ਆ ਰਮਨੀਤ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਖਾਣ ਦਾ ਵੇ ਤੁਹਾਡੀ ਗੱਲ ਬੈਠ ਗਿਆ।
ਫਸਟ ਵਾਰ ਨਹੀਂ, ਫਸਟ ਵਾਰ ਲੱਗੀ।
ਛੋਟੀ ਜੀ ਬੈਲਟ, ਟਾਈ। ਫੋਨ लेके आई हूँ।
Thank you, mummy.
Welcome बेटे। ये देख, ये Skirt डालेगा नन्नू, सुंदर सी स्कर्ट।
Thank you.
ये देख,
Wow, ये
ये देख, टाई डालेगा, टाई।
ताई, ये मैं
हाँ, ये देख बेल्ट, बेल्ट,
मैं
ये सॉक्स। सुबह सोना सोना काका बन के जाएगा, है ना? सुंदर है ना, सुंदर है ना?
होल क्या होल?
बस और नहीं है, ये तो पर्ची है, बिल बने बिल पूरा वन थाउजेंड लगा है, वन थाउजेंड। हाँ, पढ़ लो। <laughs> ये कितनी सुंदर ड्रेस है। सुबह नन्नू ना यूनिफॉर्म डाल के जाएगा स्कूल में।
मम्मी, पा के देखो।
ਪਾ ਕੇ ਦੇਖਦੀ ਆ ਹਨਾ, ਇੱਕ ਵਾਰੀ ਟਰਾਈ ਕਰਕੇ ਦੇਖਦੀ ਆ ਵੀ ਟਾਈ ਵੀ ਖੁੱਲੀ ਵਗੈਰਾ ਤਾਂ ਨਹੀਂ ਹੈਗੀ।
ਹਾਂ, ਟਰਾਈ ਕਰ ਲਓ, ਟਰਾਈ ਕਰ ਲਓ।
मम्मा, सॉक्स पे पा के देखो।
नहीं, सुबह डालेंगे, सुबह नई नई सॉक्स ना सुबह डालेंगे। ये देख, शर्ट भी लेके आई हूँ, ये देख, ये देख, इस शर्ट तो आ जाने, शर्ट तो आया नहीं नन्नू को।
मम्मा, इसको डाल के देखो। डाल के नहीं मम्मा, डाल के देखो, डाल के देखो।
डाल के देखूं, चल एक बार डाल के दे रही हूँ। हाउस हाउस टी शर्ट देखो, हाउस टी शर्ट।
ਹਾਲੇ ਤਾਂ ਟੀ-ਸ਼ਰਟ ਹੀ ਪੈਣੀ ਆ ਅੱਜ ਕੱਲ੍ਹ, ਗਰਮੀ ਹੈ ਨਾ।
हाँ, ਟਿੱਡੀ ਟਿੱਡੀ ਯੂਨੀਫਾਰਮ ਦੇਖ ਲਓ, ਇੰਨੀ ਕੁ ਯੂਨੀਫਾਰਮ ਤੇ ਹਜ਼ਾਰ ਰੁਪਇਆ ਲੱਗ ਗਿਆ, ਦੇਖ ਲਓ।
मम्मा पापा देखो ना।
ਹੂੰ ਸਕਰਟ ਪਾ ਕੇ ਦੇਖਦੀ ਆ ਇਹਨੂੰ।
हाँ, पा के देखो।
ਨਨੂ, इधर आ, स्कर्ट डाल के देखो।
मम्मा कितनी अच्छी है ना।
कितनी अच्छी आपकी सॉक्स, सब कुछ इतना अच्छा है। मेरे नन्नू का सब कुछ ही अच्छा है। चल डाल डाल डाल।
मम्मा पा के देखो। ये
सुबह जल्दी भी उठना, ये नहीं है कि ग्यारह बजे ही उठना है।
ठीक है, ठीक है मम्मी।
ਹਾਂ, ਹਾਲੇ ਤਾਂ ਮੈਨੂੰ ਲੱਗਦਾ ਖੁੱਲੀ ਹੈ। ਆ ਮਾੜਾ ਪਿੰਨ ਲਾਣੀ ਪੈਣੀ ਥੋੜੀ ਪਿੱਛੇ ਕਰਕੇ। ਹੈਲੋ,
ਪਿੱਛੇ ਕਰਕੇ ਨਹੀਂ, ਹੁੱਕ ਲਾ ਦੇਣਾ ਪਿੱਛੇ ਕਰਕੇ।
ਹੁੱਕ, ਹਾਂ, ਹੁੱਕ ਲਗਾਣੀ ਪੈਣੀ। ਐ ਹੱਥ ਖੁੱਲੀ ਹੈ। ਨੰਨੂ, ਟਾਈਟ ਕਰਵਾ ਲੂੰ ਪਾਪਾ ਸੇ, ਠੀਕ ਹੈ?
ਇਹ ਤਾਂ ਰਿਬ ਉਹ ਆ ਨਾ, ਬਿਬ ਆ ਨਾ, ਉੱਪਰ ਘੁਮਾ ਉਹਨੂੰ।
ਬਿਬ ਵੀ ਹੈ।
ਹਾਂ, ਟਿਕ ਜਾਣੀ ਨਾ ਫਿਰ।
ਅੱਛਾ, ਇੱਕ ਮਿੰਟ, ਇਹਨੂੰ ਬੰਦ ਤਾਂ ਕਰਾਣਾ ਹਲੇ। ਨੰਨੂ, ਸਿੱਧੀ ਹੋ।
ਹਾਂ, ਹੁਣ ਉੱਪਰ ਉੱਪਰ ਕਰੋ ਇਹਨੂੰ।
ਰੁਕ,
ਕ੍ਰੋਸ ਮਾਰ ਦੇ।
ਕਰੋਸ ਪਹਿਲੇ ਹੀ ਮਾਰਿਆ ਨੰਨੂ। ਨੰਨੂ, ਸਿੱਧੀ ਸਿੱਧੀ, ਐਸੇ ਨਹੀਂ ਕਰਨਾ।
ਉਹ ਥੱਲੋਂ ਤਾਂ ਲੂਜ਼ ਆ, ਕੋਈ ਚੱਕਰ ਨਹੀਂ।
ਵੈਸੇ ਸਹੀ ਹੈ, ਘੁੱਟਣ ਨਹੀਂ ਹੋਏਗੀ।
ਹਾਂ, ਥੱਲੇ ਲੂਜ਼ ਆ ਨਾ, ਕੋਈ ਚੱਕਰ ਨਹੀਂ। ਹੁੱਕ ਆ ਇੱਥੇ ਕਵਰ ਹੋ ਜਾਣੀ।
ਹਾਂ, ਸਹੀ ਗੱਲ ਹੈ ਵੈਸੇ, ਹੈ ਨਾ, ਘੁੱਟਣ ਨਹੀਂ ਹੋਏਗੀ।
ਹਾਂ, ਇੱਥੋਂ ਕਵਰ ਹੋ ਜਾਏਗੀ।
ਆ ਜਿਹੜੇ ਕਾਸ ਨੇ ਨਾ ਬਟਨਾਂ ਦੇ ਟਾਈਟ ਹੈ ਥੋੜੇ।
ਕਾਸ਼ ਤਾਂ ਚਲ ਖੋਲ ਜਾਂਦੇ ਹੁੰਦੇ ਆ, ਕੋਈ ਚੱਕਰ ਨਹੀਂ।
ਓਕੇ ਹੈ, ਓਕੇ ਹੈ। ਹੈਲੋ, ਆ ਦੇਖੋ ਨੰਨੂ, ਇੱਕ ਮਿੰਟ, ਇਧਰ ਕਰ।
वाह मम्मी, वाह मम्मी बैग।
ਗਾਇਸ, ਦੱਸਿਓ ਨੰਨੂ ਦੀ ਲੁੱਕ ਸਵੇਰ ਬਣੇਗੀ, ਸਵੇਰੇ ਜਦੋਂ ਸਕੂਲ ਜਾਏਗੀ।
सुबह बहुत अच्छा बच्चा लगेगा ये तो।
हाँ, सुबह जल्दी उठना, ये नहीं है कि ग्यारह बजे उठना है।
मम्मा
ਬੰਦ ਕਰ ਦੇ, ਵਲੌਗ ਬਣ ਰਿਹਾ ਵਾ ਨਾ, ਮਿਊਜ਼ਿਕ ਲਾਇਆ ਹੈ ਨਾਲ, ਦੇਖ ਤਾਂ ਲੈ ਰੋਬਿਨ। ये देखो, टाइट तो नहीं है ना?
दिखाना ना मुझे इधर।
नहीं है सही। मम्मा ये वाली पाके देखो, ये वाली।
नहीं तो नीचे बटन बंद कर दूं, थोड़े नीचे कर दूंगी बटन।
नीचे नीचे वाला बटन बंद करना ਵਾ।
मम्मा ये वाली भी डाल के देखो।
ਅੱਗੋਂ ਚੱਕੀ ਗਈ ਦੇਖ।
हम्म बस ठीक है, ओके है, ओके रिपोर्ट है। खो, खोल दो अब, ले मैं खोल दो, बटन टूट जाएगा।
ये प्यारी मम्मी दूदू,
ऐसे नहीं बोलते,
ये प्यारे दूदू, ये प्यारा दूदू।
ऐसे नहीं बोलते। ਬੰਦ ਕਰ ਦੋ, ਬੰਦ ਕਰ। ਗਾਇਸ, ਮੈਂ ਜਾ ਰਹੀ ਹਾਂ ਰੋਬੀ ਨਾਲ ਕਿਸੇ ਕੰਮ, ਇਹ ਆ, ਕੋਈ ਕੰਮ ਜਾ ਰਹੀ ਸੀ ਤੇ ਗੁੜੀਆ ਨੇ ਕਾਗਜ਼ ਘੁਮਾਤਾ, ਕਹਿੰਦੀ ਕਿਮਚੀ ਫਲੇਵਰ ਲੈ ਕੇ ਆਇਓ ਮੈਗੀ।
ਨੰਨੇ ਬਾਏ ਬੇਟੇ, ਨੰਨੂ ਬਾਏ। ਸ਼ੂਜ਼ ਇਹਦੇ ਹਜੇ ਲੈ ਕੇ ਆਣੇ ਨੇ, ਅੱਜ ਲੈ ਕੇ ਆਵਾਂਗੇ ਸ਼ੂਜ਼। इधर देखो बेटे, इधर देखो, इधर देखो, मम्मा की तरफ देखो इधर।
Love you. Love you, Mithu. I love you too. Bye bye. Missy.
ਚੱਲ ਨੰਨੇ ਆ ਜਾ।
ਬੈਠ।
पीछे नहीं बैठना।
ਮੀਤੀ।
ਪਿੱਛੇ ਬੈਗ ਪਕੜ ਲਓ ਨਾ ਇਹਦਾ।
ਆ ਗਈ ਆ, ਆ ਗਈ, ਆ ਗਈ।
ਤੂੰ ਬੈਠ ਜਾ, ਤੂੰ ਬੈਠ।
ਗਾਇਜ਼, ਅਨੰਨਿਆ ਚਲੀ ਗਈ ਸਕੂਲ ਤੇ ਹੁਣ ਮੈਂ ਬਣਾਉਣ ਲੱਗੀ ਆ ਬ੍ਰੇਕਫਾਸਟ। ਅੱਜ ਮੈਂ ਬ੍ਰੇਕਫਾਸਟ ਵਿੱਚ ਦੇਖ ਹੀ ਸਕਦੇ ਹੋ ਕਿ ਮੈਂ ਬਣਾਉਣ ਲੱਗੀ ਆ ਗੋਭੀ ਵਾਲੇ ਪਰਾਂਠੇ। ਗਾਇਜ਼, ਵਿੱਚ ਮੈਂ ਪਿਆਜ਼ ਵੀ ਪਾਇਆ, ਹਰੀ ਮਿਰਚ ਵੀ ਪਾਈ ਹੈ। ਯੰਮੀ ਯੰਮੀ ਅੱਜ ਖਾਵਾਂਗੇ ਪਰਾਂਠੇ ਗੋਭੀ ਵਾਲੇ। ਗਾਇਜ਼, ਮੈਂ ਫਿਰ ਤੋਂ ਜਾ ਰਹੀ ਹਾਂ ਰੋਬਿਨ ਦੇ ਨਾਲ ਕੰਮ, ਕੋਈ ਕੰਮ ਹੈ ਤੇ ਮੈਂ ਸੋ ਕਰਨ ਜਾ ਰਹੀ ਹਾਂ। ਅੰਬ ਗਾਇਜ਼ ਇੰਨੇ ਆਏ ਹੋਏ ਨਾ, ਜਗ੍ਹਾ ਜਗ੍ਹਾ ਅੰਬਾਂ ਦੀਆਂ ਰੇਹੜੀਆਂ, ਅੰਬਾਂ ਦੇ ਟਰੱਕ, ਕੋਈ ਸੌ ਦੇ ਢਾਈ ਕਿਲੋ, ਕੋਈ ਕਿਵੇਂ। ਬਹੁਤ ਅੰਬ ਆਇਆ ਪਿਆ ਐਤਕੀ। ਪੇਟ ਵੀ ਜ਼ਿਆਦਾ ਖਰਾਬ ਅੰਬਾਂ ਦੇ ਨਾਲ ਹੀ ਹੁੰਦੇ ਲੋਕਾਂ ਦੇ। ਕਿਉਂ ਰੋਬਿਨ? ਆ ਦੇਖੋ, ਆ ਵੀ ਅੰਬ। ਸਾਨੂੰ ਰਸਤੇ 'ਚ ਅੰਬ ਹੀ ਅੰਬ ਰੇਹੜੀਆਂ ਦਿਖ ਰਹੀਆਂ ਨੇ। ਐਪਲ ਵੀ ਆ ਗਿਆ, ਐਪਲ ਵੀ ਦੇਖਿਆ ਹੁਣ ਮੈਂ। ਸ਼ੁਕਰ ਹੈ ਇੱਥੇ ਵੇਲ ਹੀ ਆ ਹਨਾ ਰੋਬਿਨ, ਇੱਥੇ ਨਹੀਂ ਹੈਗਾ ਰਸ਼ ਅੱਜ, ਨਹੀਂ ਤਾਂ ਇੱਥੇ ਸਾਡੇ ਆਹ ਨਹਿਰ ਤੇ ਹੀ ਇੰਨਾ ਰਸ਼ ਹੁੰਦਾ ਹੈ ਨਾ, ਕਹਿਣ ਦੀ ਗੱਲ ਨਹੀਂ। ਅੱਜ ਇੰਨਾ ਸ਼ੁਕਰ ਆ ਧੁੱਪ ਘੱਟ ਆ ਹਨਾ ਰੋਬਿਨ, ਬਹੁਤ ਧੁੱਪ ਘੱਟ ਆ ਅੱਜ। ਤੇ ਧੁੱਪ ਵਿੱਚ ਜੇ ਨਿਕਲਣਾ ਪਵੇ ਤਾਂ ਗਰਮੀ ਬਹੁਤ ਲੱਗਦੀ ਹੈ। ਠੀਕ ਆ ਮੌਸਮ, ਹਲਕੀ ਹਲਕੀ ਧੁੱਪ ਆ, ਹਲਕੀ ਹਲਕੀ। ਸੋ ਬਸ ਗਾਇਸ, ਮੈਂ ਹੁਣ ਵਾਪਸੀ ਘਰ ਜਾ ਰਹੀ ਹਾਂ। ਜੋ ਕੰਮ ਕਰਨਾ ਸੀ ਉਹ ਮੈਂ ਰੋਬਿਨ ਦੇ ਨਾਲ ਕਰ ਲਿਆ ਏ, ਅਸੀਂ ਜੋ ਲੈਣਾ ਸੀ ਉਹ ਲੈ ਲਿਆ ਏ। ਹੁਣ ਲੱਗ ਗਈ ਪਿਆਸ ਬੜੀ ਤੇ ਰੋਬਿਨ ਨੇ ਪੀਣਾ ਏ ਗੰਨੇ ਦਾ ਜੂਸ। ਮੈਂ ਕਿਹਾ ਚੱਲ ਆਪਾਂ ਹੁਣ ਦੋਨੋਂ ਚਾ ਪੀ ਪੀਨੇ ਆ ਗੰਨੇ ਦਾ ਰਸ। ਰੋਬਿਨ ਇੱਧਰਲੀ ਸਾਈਡ ਹੁੰਦਾ ਵਾ, ਉੱਥੇ ਰੋਕ ਲਈ, ਠੀਕ ਆ। ਚਲੋ ਜੀ, ਲਾਈਟਾਂ ਤੇ ਹੋਰ ਗੱਡੀ ਸਾਡੇ ਰੁਕ ਗਈ, ਹੁਣ ਇੱਥੇ ਵੀ ਰੁਕਣਾ ਪੈਣਾ ਸਾਨੂੰ ਅਰੋੜਾ ਪੈਲਸ ਕੋਲ।
ਰੋਬਿਨ ਮੰਡੀ ਲੱਗਦੀ ਹੈ, ਗੰਨੇ ਦਾ ਰਸ। ਉਹ ਦੇਖੋ ਗੰਨਾ। ਪੀ ਲਿਆ ਗਾਇਜ਼ ਅਸੀਂ ਗੰਨੇ ਦਾ ਰਸ ਤੇ ਬੜਾ ਯੰਮੀ ਸੀ, ਠੰਡਾ ਠੰਡਾ ਰਸ ਦਾ ਗਲਾਸ ਸੀ, ਠੰਡਾ ਠੰਡਾ। ਗੰਨੇ ਦਾ ਰਸ ਤਾਂ ਹੁੰਦਾ ਵੀ ਫਾਇਦੇਮੰਦ ਹੈ। ਦੇਖੋ ਗਾਇਜ਼, ਮੈਂਗੋ ਹੀ ਮੈਂਗੋ, ਰੇੜੀਆਂ ਤੇ ਮੈਂਗੋ ਹੀ ਮੈਂਗੋ, ਬਹੁਤ ਮੈਂਗੋ ਆਇਆ ਪਿਆ ਨਾ ਰੋਬਿਨ। ਗਾਇਜ਼, ਮੈਂ ਆ ਗਈ ਘਰ ਤੇ ਮੈਂ ਆ ਕੇ ਫਟਾਫਟ ਹੁਣ ਗੁੜੀਆਂ ਨੂੰ ਦੇਣ ਲੱਗੀ ਆ ਰੋਟੀ। ਰੋਟੀ ਉਸ ਨੂੰ ਲੱਗੀ ਹੈ ਭੁੱਖ, ਉਹਨੂੰ ਐ ਨਹੀਂ ਕਰਨਾ ਕਿ ਦੋ ਫੁਲਕੇ ਮੈਂ ਆਪਣੇ ਖੁਦ ਬਣਾਵਾਂ, ਬਣਾ ਕੇ ਵੀ ਦੇਣੇ ਮੰਮਾ ਨੇ ਹੀ ਬਣਾ ਕੇ ਦੇਣੇ ਨੇ। ਹਾਂਜੀ, ਤੇ ਸੋ ਮੈਂ ਸਬਜ਼ੀ ਰੱਖੀ ਹੈ, ਕੱਲ ਮੈਂ ਬਣਾਇਆ ਸੀ ਮਟਰ ਪਨੀਰ। ਕੱਚੀ ਚੱਕਾਂ ਤੇ ਕਰਾਂ ਗਰਮ ਸਬਜ਼ੀ, ਕਰਾਂ ਗਰਮ ਮਟਰ ਪਨੀਰ ਦੀ। ਕੱਲ ਬਣਾਈ ਸੀ ਮੈਂ ਸਬਜ਼ੀ, ਇੰਨੀ ਵਧੀਆ ਸਬਜ਼ੀ ਬਣੀ ਸੀ, ਮੈਂ ਕਿਹਾ ਉਹੀ ਗਰਮ ਕਰ ਦਿੰਦੀ ਹਾਂ ਹੁਣ ਤੁਹਾਨੂੰ ਤੇ ਤੁਸੀਂ ਉਹੀ ਖਾਓ। ਤੇ ਆ ਦੇਖੋ ਗਾਇਜ਼, ਮੈਂ ਲੈ ਕੇ ਆਈ ਆ ਮਾਈਕ੍ਰੋਵੇਵ ਦਾ ਕਵਰ, ਓਵਨ ਦਾ ਕਵਰ ਲਿਆਈ ਆ, ਪੋਕਿਟਾਂ ਬਣੀਆਂ ਹੋਈਆਂ ਸਾਈਡ ਤੇ। ਦੇਖੋ ਕਿੰਨਾ ਵਧੀਆ ਕਵਰ ਹੈ, ਜਦੋਂ ਕੁਝ ਬਣਾਉਣਾ ਹੈ ਉਦੋਂ ਚੱਕ ਦੋ ਤੇ ਉਦਾਂ ਵਿਛਾਈ ਰੱਖੋ, ਮਿੱਟੀ ਘੱਟਾ ਨਹੀਂ ਪੈਂਦਾ। ਦੇਖੋ ਕਿੰਨਾ ਵਧੀਆ ਕਵਰ ਹੈ, ਦੋਨਾਂ ਸਾਈਡ ਪੋਕਟਾਂ ਬਣੀਆਂ ਹੋਈਆਂ, ਦੇਖੋ ਇੱਧਰ ਵੀ ਇੱਧਰ ਵੀ। ਤੇ ਫ੍ਰਿਜ ਦਾ ਕਵਰ ਵੀ ਲਿਆਂਦਾ ਮੈਂ, ਫ੍ਰਿਜ ਦਾ ਕਵਰ ਤੁਹਾਨੂੰ ਦਿਖਾਨੀ ਆ, ਉੱਪਰ ਵਿਛਾਇਆ ਹੈ ਫ੍ਰਿਜ ਦੇ।
दो पेन से अप्लाई करनी है।
ਰੁਕ ਜਾ। ਆ ਦੇਖੋ ਗਾਇਜ਼, ਆ ਫ੍ਰਿਜ ਦਾ ਕਵਰ ਦਾ ਦਿਖਾਨੀ ਆ, ਆ ਦੇਖੋ। ਹਾਂ, ਪੈਨਸਲ ਦੀਦੀ ਸੇ ਲੈ ਲੈ।
दो ना।
ਆ ਦੇਖੋ ਗਾਇਜ਼, ਫ੍ਰਿਜ ਦਾ ਕਵਰ, ਇਹਦੀਆਂ ਵੀ ਪੋਕਟਾਂ ਲੱਗੀਆਂ ਹੋਈਆਂ, ਦੇਖੋ ਕਿੰਨਾ ਸੋਹਣਾ ਹੈ। ਮਿੱਟੀ ਘੱਟਾ ਨਹੀਂ ਫ੍ਰਿਜ ਦੇ ਉੱਪਰ ਪੈਂਦਾ, ਸੇਫ ਰਹਿੰਦਾ ਫ੍ਰਿਜ। ਹਾਂ, ਪੈਨਸਲ ਮੰਗ ਰਹੀ ਹੋਣੀ ਆ, ਦੇ ਦੇ ਮਾੜੀ ਜੀ ਪੈਨਸਲ। ਤੇ ਸੋ ਫ੍ਰਿਜ ਦਾ ਵਿਛਾ ਦਿੱਤਾ ਉੱਪਰ ਕਵਰ, ਦੇਖੋ ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਿਛਿਆ। ਸੋ ਮੈਂ ਇਹ ਦੋ ਚੀਜ਼ਾਂ ਗਾਇਜ਼ ਲੈ ਕੇ ਆਈ ਹਾਂ ਸੋਲਿਡ ਸੋਲਿਡ। ਦੇਖੋ ਕਵਰ ਵੀ ਸੋਹਣਾ ਹੈ, ਦੇਖੋ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਮੈਂ ਕਿਹਾ ਫਿਰ ਨਾ ਪਾਣੀ ਵਗੈਰਾ ਪੈਂਦਾ ਨਹੀਂ ਉੱਤੇ, ਜਿਵੇਂ ਉੱਪਰ ਕੋਲੀਆਂ ਵਗੈਰਾ ਰੱਖਣੀਆਂ ਹੁੰਦੀਆਂ ਨਾ ਫੱਟੀ ਦੇ ਉੱਤੇ, ਤੇ ਇੱਥੇ ਪਾਣੀ ਨਹੀਂ ਪੈਂਦਾ, ਛਿੱਟੇ ਨਹੀਂ ਪੈਂਦੇ ਹੈਗੇ। ਜਦੋਂ ਕੋਈ ਚੀਜ਼ ਬਣਾਉਣੀ ਉਦੋਂ ਕਵਰ ਚੱਕਦਾ ਚੱਕ ਦਿੱਤਾ ਤੇ ਆਪਣਾ ਜੋ ਮਰਜ਼ੀ ਬਣਾਈ ਚੱਲੋ। ਕਿਉਂ ਗਾਇਸ, ਠੀਕ ਹੈ ਨਾ? ਤੇ ਹੁਣ ਕਰਾਂ ਸਬਜ਼ੀ ਗਰਮ। ਸਬਜ਼ੀ ਗਰਮ ਹੋ ਚੁੱਕੀ ਹੈ ਤੇ ਬਸ। ਸੋ ਗਾਇਜ਼, ਹੁਣ ਮੈਂ ਇਸ ਵਲੌਗ ਦਾ ਮੈਂ ਕਰਦੀ ਹਾਂ ਐਂਡ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲੇਗਾ ਨੈਕਸਟ ਵੀਡੀਓ ਨੈਕਸਟ।